মাকেেেেেেেেেে <laughs> ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਆਂ ਔਰ ਅਸ਼ੀਰਵਾਦ ਲੈਣੇ ਆਂ ਸਾਡੀ ਫਿਲਮ ਜਿਹੜੀ 1 ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ ਜਿਹਦੇ ਚ ਹਸਾਵਾਂਗੇ ਵੀ ਡਰਾਵਾਂਗੇ ਵੀ ਬੂ ਮੈਂ ਡਰ ਗਈ ਉਹਦੇ ਵਾਸਤੇ ਅਸ਼ੀਰਵਾਦ ਲੈਣੇ ਆ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ ਸਾਰਿਆਂ ਨੂੰ ਪਸੰਦ ਆਵੇ ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਇਹ ਮੰਗਾਂ ਸੜੀਆਂ ਸਰਕਾਰ ਵਾਸਤੇ ਸਰਕਾਰ ਲਈ ਔਰ ਸੜੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁੱਖੀ ਸੜੀ ਆਪੋ ਆਪਣੇ ਘਰਾਂ ਚ ਠੀਕ ਹੈ ਜੀ ਮੈਂ ਅੱਜ ਸਤਿਗੁਰੂ ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਣ ਦੀ ਪਹੁੰਚੀ ਹਾਂ ਫਿਲਮ ਆ ਰਹੀ ਹੈ ਉਹਦੀ ਸਫਤਤਾ ਦੀ ਆਵਾਜ਼ ਕਰਨੇ ਪਹੁੰਚੀ ਸੀ ਬਿਲਕੁਲ ਜੀ ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ ਅਸੀਂ ਇੱਥੇ ਆ ਕੇ ਮੱਥਾ ਟੇਕਦੇ ਆਂ ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਾਉਣੇ ਆ ਹਨਾ ਤੇ ਹੁਣ ਸਾਡੀ ਫਿਲਮ ਆ ਰਹੀ ਹੈ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ ਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ ਅੱਜ ਫਸਟ ਡੇ ਆ ਤੇ ਮੈਂ ਦਰਬਾਰ ਸਬ ਤੋਂ ਪ੍ਰੋਮੋਸ਼ਨ ਸ਼ੁਰੂ ਕਰ ਰਹੀ ਹਾਂ ਕਿਸੇ ਦਾ ਸਕੂਨ ਮਿਲਦਾ ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਜ਼ ਜਦੋਂ ਵੀ ਆਈਦਾ ਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ 2 ਵਜੇ ਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹਣੀ ਆ ਇਹ ਕਿਹੜੀ ਪਿਕਚਰ ਦੀ ਗੱਲ ਤੁਸੀਂ ਦੇਖੋ ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਕਾਮੇਡੀ ਮੂਵੀ ਆ ਬਹੁਤ ਸਾਰੇ ਵਧੀਆ-ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਐ ਇਸ ਫਿਲਮ ਦੇ ਵਿੱਚ ਤੇ ਅਲੱਗ ਤਰ੍ਹਾਂ ਦਾ ਕਨਸੈਪਟ ਐ ਜਿਹਦੇ ਵਿੱਚ ਹਾਰਰ ਵੀ ਆ ਤੇ ਫਨੀ ਵੀ ਆ ਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਪੈਕੇਜ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੇਗਾ ਇਸ ਫਿਲਮ ਦੀ ਮੋਹਾਲੀ ਚੰਡੀਗੜ੍ਹ ਦੇ ਨੇੜੇ ਤੇੜੇ ਤੇ ਮਲੇਰਕੋਟਲਾ ਇਹ ਤੇ ਚਾਹ ਦੀ ਲੱਗਦੀ ਸਭ ਤੋਂ ਪਹਿਲਾਂ ਸੱਚਖੰਡ 시ਰ ਰਾਮੰਦਰ ਸਾਹਿਬ ਨਤਮਸਤਕ ਹੋਏ ਉਹ ਕਿਵੇਂ ਦਾ ਅਹਿਸਾਸ ਕਰਨ ਕਿੰਨਾ ਕ ਸੁਪਨੋ ਯੋਗ ਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ ਵਾਹਿਗੁਰੂ ਜੀ ਦਾ ਖਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮਰ ਕੇ ਜੋ ਇੱਥੇ ਉਹਨਾਂ ਦੇ ਜਿਉਂਦੇ ਜੀ ਅੱਜ ਇਹ ਚੰਗਤ ਆ ਕਰੀ ਹੈ ਇਹੀ ਕਰ ਹੈ ਅਸਲੀ ਜਿਹੜਾ ਤੁਸੀਂ ਸਵਾਲ ਪੁੱਛਿਆ ਇਹੀ ਬਾਪੂ ਨੇ ਇਹੀ ਵੱਡ ਵਡੇਰੇ ਨੇ ਐਸੀ ਸਿੰਘ ਨੇ ਬਾਬਾ ਦੀਪ ਸਿੰਘ ਜੀ ਬਾਪੂ ਜੀ ਮੇਰੇ ਤੇ ਮੈਂ ਤਾਂ ਇਸ ਦਰ ਦਾ ਭਾਈ ਕੁੱਕਰ ਆ ਕੁੱਤਾ ਤੇ ਇੰਨੀ ਕਿ ਜੋਗਾ ਬਸ ਰੱਬ ਮੈਨੂੰ ਬਣਾ ਦੇ ਵੀ ਇਹ ਮਰਾਂ ਤਾਂ ਤੇਰੇ ਚਰਨਾ ਚਾਹੁੰਦਾ ਬਸ ਇੰਨੀ ਕਿਰਪਾ ਉਹ ਕਮ ਕਰੋ ਜੋਗਰਾਜੀ ਇਹ ਪਹਿਲਾਂ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਬੜੀ ਕਿਰਪਾ ਹੈ ਕਿ ਪੰਜਾਬੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਸਾਰਾ ਪੰਜਾਬ ਸਾਰਾ ਦੇਸ਼ ਸਾਰਾ ਮੈਨੂੰ ਬੜਾ ਹੰਪਿਆਰਾ ਹਰੇਕ ਬੰਦੇ ਡਿਊਟੀ ਲੱਗੀ ਹੈ ਮੇਰੇ ਨਾਲ ਮੇਰੀ ਡਿਊਟੀ ਲੱਗੀ ਹੈ ਵੀ ਫਿਲਮਾਂ ਦੇ ਵਿੱਚੋਂ ਦੀ ਆਪਾਂ ਆਪਣੀ ਪੰਜਾਬੀਅਤ ਨੂੰ ਕਾਇਮ ਕਰਨਾ ਹੈ ਮੈਂ ਕੋਸ਼ਿਸ਼ ਕਰ ਰਿਹਾ 55 ਸਾਲ ਤੋਂ ਲੇਕਿਨ ਤਰ੍ਹਾਂ-ਤਰ੍ਹਾਂ ਦੀਆਂ ਫਿਲਮਾਂ ਬਣੀਆਂ ਜੀ ਇਸ ਫਿਲਮ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਵੈਸੇ ਲੋਕੀ ਹੱਸ ਵੀ ਪੈਂਦੇ ਪਰ ਤੁਹਾਡੇ ਲਈ ਵੀ ਬੜੀ ਕਮਾਲ ਦੀ ਗੱਲ ਹੋਊਗੀ ਵੀ ਚਾਰ ਪੰਜਾਬੀ ਇਕੱਠੇ ਬਹਿ ਕੇ ਰਾਜੀ ਨਹੀਂ ਹੁੰਦੇ ਤੇ 52 ਕਲਾਕਾਰ ਪੰਜਾਬ ਦੇ ਇਕੱਠੇ ਕੰਮ ਕਰ ਰਹੇ ਕਮਾਲ ਹੈ ਬੜਾ ਵੱਡਾ ਅਜੂਬਾ ਹੈ ਮੇਰੇ ਲਈ ਪਰ ਇੰਨੇ ਸਾਰੇ ਇਕੱਠੇ ਹੋ ਕੇ ਕਿੰਨੇ ਨੇ ਜਿਹੜਾ ਇੱਕ ਦਾ ਸਾਥ ਦਿੱਤਾ ਹੈ ਬੜੀ ਸਰ ਦਾ ਸਾਥ ਦਿੱਤਾ ਹੈ ਇਸ ਫਿਲਮ ਨੂੰ ਇੱਕ ਮਕਾਮ ਤੇ ਲੈ ਕੇ ਗਿਆ ਬੜੀ ਤਕਲੀਫਾਂ ਇਸ ਫਿਲਮ ਦੇ ਵਿੱਚ ਆਈਆਂ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੁਹਾਡੇ ਉਰਗੇ ਸੱਜਣਾ ਨੇ ਕਿਰਪਾ ਕੀਤੀ ਤੇ ਫਿਲਮ ਜਿਹੜੀ ਹੈ ਇਹ ਸਿਰੇ ਚੜੀ ਤੇ ਪ੍ਰੋਡਿਊਸਰ ਬੜੇ ਹੀ ਨਫੀਸ ਬੰਦੇ ਬੜੇ ਚੰਗੇ ਬੰਦੇ ਹੈ ਸੋ ਇਸ ਗੱਲ ਦੀ ਬੜੀ ਖੁਸ਼ੀ ਹੈ ਵੀ ਸਾਰਿਆਂ ਨੇ ਇਕੱਠੇ ਹੋ ਕੇ ਇਸ ਫਿਲਮ ਨੂੰ ਉਭਾਰਿਆ ਤੇ ਇਸ ਫਿਲਮ ਦੇ ਵਿੱਚ ਮੇਰਾ ਮੈਂ ਕਹਿਣ ਦਾ ਮਤਲਬ ਹੈ ਹੁਣ ਆਪਾਂ ਇੱਥੇ ਆਏ ਆ ਸਕੂਨ ਬੜਾ ਆਪਾਂ ਨੂੰ ਤੇ ਫਿਲਮ ਵੀ ਆਪਾਂ ਦੇਖੀ ਤਾਂ ਆਪ ਨੂੰ ਸਕੂਨ ਹੋਵੇ ਆਪਾਂ ਹਸੀਏ ਖੇੜੀਏ ਹਸਣਾ ਖੇੜਨਾ ਮਨ ਕਾ ਚਾਉ ਤੇ ਫਿਲਮ ਦੇ ਵਿੱਚ ਇਹ ਹਾਸਾ ਖੇੜਾ ਤਾਂ ਹੈਗਾ ਹੀ ਹੈਗਾ ਪਰ ਇੱਕ ਬੜਾ ਅੱਛਾ ਕੰਟੈਂਟ ਤਾਂ ਲਾਈਫ ਦੇ ਵਿੱਚ ਜਿੱਦਾਂ ਹਾਰਰ ਕਾਮੇਡੀ ਪਹਿਲੀ ਵਾਰੀ ਆਈ ਹੈ ਸੋ ਮੈਂ ਸਮਝਦਾ ਕਿ ਸਾਡਾ ਫਰਜ਼ ਬਣਦਾ ਸਾਰਿਆਂ ਦੇ ਅਸੀਂ ਜਿੰਨੀ ਕੌਮ ਹੈ ਜਿੰਨੇ ਆਪਣੇ ਲੋਗ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ ਸਹਾਸ ਕੀਏ ਉਹਨਾਂ ਦੇ ਦੋ ਘੜੀ ਦੋ ਘੰਟੇ ਵਾਸਤੇ ਦੁੱਖ ਦੂਰ ਕਰ ਸਕੀਏ ਪ੍ਰੈਸ਼ਰ ਦੂਰ ਕਰ ਸਕੀਏ ਮੇਰਾ ਤਾਂ ਇਹੀ ਮਕਸਦ ਰਹਿਦਾ ਹੈ ਜੀ ਇਸੋ ਸਾਰੇ ਦੇਸ਼ ਨਹੀਂ ਬੜਾ ਸਾਥ ਦਿੱਤਾ ਤੁਸੀਂ ਮਵਾਜ਼ ਪ੍ਰੈਸ ਵਾਲੇ ਨੇ ਬੜਾ ਸਾਥ ਦਿੱਤਾ ਸਾਰੇ ਦੇਸ਼ ਦੇ ਕਿਸਾਨਾਂ ਦਾ ਸਵਾਲ ਹੈ ਕੋਈ ਇਕੱਲੇ ਕਿਸੇ ਇੱਕ ਪੰਜਾਬ ਦਾ ਸਵਾਲ ਨਹੀਂ ਕਿਸੇ ਯੂਪੀ ਦਾ ਸਵਾਲ ਨਹੀਂ ਸਾਰੇ ਦੇਸ਼ ਜਿਹੜੇ ਵਾਸਤੇ ਕਿਸਾਨ ਹੈ ਕਿਸਾਨ ਖੇਤੀ ਕਰਦਾ ਹੈ ਕਿਸਾਨ ਅਨਾਜ ਦਿੰਦਾ ਤਾਂ ਬਿਲਡਿੰਗਾਂ ਤੇ ਨਾ ਜੁਗਦੀ ਨਹੀਂ ਤੇ ਜੇ ਭੁੱਖੇ ਮਰਨਾ ਹੈ ਤਾਂ ਤੁਸੀਂ ਕਿਸਾਨਾਂ ਨੂੰ ਡੌਮਡ ਦਿਓ ਤੇ ਜੇ ਜਿਉਣਾ ਹੈ ਸਾਹ ਲੈਣੇ ਹੈ ਗੁਰੂ ਗ੍ਰੰਥ ਨੂੰ ਜਾ ਕੇ ਦਰਸ਼ਨ ਦੇਣੇ ਉਹਦੀ ਕਚਹਿਰੀ 'ਚ ਖੜੇ ਹੋਣਾ ਤਾਂ ਫਿਰ ਕਿਸਾਨਾਂ ਦੇ ਸਾਥ ਮੈਂ ਪਹਿਲਾਂ ਵੀ ਖੜਾ ਸੀ ਅੱਜ ਵੀ ਖੜਾ ਤੇ ਸ਼ਹੀਦ ਵੀ ਹੋ ਜਾ ਮਰ ਵੀ ਜਾ ਨਾ ਤਾਂ ਵੀ ਕਿਸਾਨਾਂ ਤੇ ਪੰਜਾਬ ਦੀ ਧਰਤੀ ਦੇ ਨਾਲ ਰਹਿਣਾ ਇਕੱਲੇ ਪੰਜਾਬ ਦੀ ਗੱਲ ਨਹੀਂ ਸਾਰੇ ਹਿੰਦੁਸਤਾਨ ਦੀ ਗੱਲ ਹੈ ਮੈਂ ਬੜੀ ਬੜੀ ਇਹ ਗੱਲ ਕਹੀ ਹੈ ਦੇਸ਼ ਸਾਡਾ ਕਿਸੇ ਦੇ ਬਾਪ ਦਾ ਨਹੀਂ ਕਿਸੇ ਨੇ ਰਜਿਸਟਰੀ ਨਹੀਂ ਕਰਾਈ ਕਰਾਈ ਹੈ ਹੈ ਨਹੀਂ ਹਿੰਦੁਸਤਾਨ ਇੰਨਾ ਵੱਡਾ ਵਿਸ਼ਾਲ ਦੇਸ਼ ਸਾਰੇ ਆਪ ਇਕੱਠੇ ਸਾਰੇ ਧਰਮ ਵਾਲੇ ਸਾਰੇ ਵਰਗ ਵਾਲੇ ਬੰਦੇ ਆਪ ਇਕੱਠੇ ਰਹਿੰਦੇ ਆ ਇੱਕ ਨੂਰ ਤੇ ਸਮਝ ਕੋਈ ਜਿਆ ਕੌਣ ਭਲੇ ਕੋ ਮੰਦੇ ਇੱਕ ਰਾਜਾ ਗੱਦੀ ਤੇ ਬੈਠ ਕੇ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਪੁੰਜੇ ਬਹਿ ਕੇ ਆਖੇ ਭਾਈ ਤੂੰ ਰੋਟੀ ਖਾਧੀ ਹੈ ਤਾਂ ਮੇਰੇ ਘਟੇ ਚ ਪਾ ਦੇ ਨਹੀਂ ਤਾਂ ਮੈਂ ਨਹੀਂ ਰੋਟੀ ਖਾਣੀ ਅੱਜ ਮੈਨੂੰ ਇੱਕ ਗੱਲ ਬੜੀ ਚੰਗੀ ਲੱਗੀ ਬਾਕੀ ਤਾਂ ਰੱਬ ਜਾਣਦਾ ਸਵੇਰੇ ਸਵੇਰੇ ਇੱਕ ਵੀਡੀਓ ਆਈ ਮੇਰੇ ਕੋਲ ਭਗਵੰਤ ਮਾਨ ਜੀ ਦੀ ਬੜਾ ਚੰਗਾ ਲੱਗਿਆ ਬੜਾ ਠੋਕੇ ਉਹਨੇ ਗੱਲ ਕਹੀ ਕਿ ਮੈਂ ਜੇ ਕੁਰਸੀਆਂ ਨੂੰ ਲੱਤ ਮਾਰਦਾ ਬਾਵਾ ਫੁਲਾਣਾ ਤੁਹਾਨੂੰ ਕਹੇ ਮੈਂ ਪੰਜਾਬ ਦੇ ਲੋਕਾਂ ਨਾਲ ਖੜਾ ਪੰਜਾਬ ਵਾਸੀਆਂ ਨਾਲ ਖੜਾ ਬੜਾ ਚੰਗਾ ਲੱਗਿਆ ਕੈਰੋ ਸਾਹਿਬ ਤੋਂ ਬਾਅਦ ਪ੍ਰਤਾਪ ਸਿੰਘ ਕੈਰੋ ਤੋਂ ਬਾਅਦ ਮੈਨੂੰ ਪਹਿਲਾ ਐਸਐਸਸੀਐਮ ਇਹ ਸਟੇਟਮੈਂਟ ਦਿੱਤੀ ਹੈ ਬਾਕੀ ਖੁਦਾ ਜਾਣਦਾ ਗੁਰੂ ਘਰ ਜਾਣਦਾ ਤੇ ਲੇਕਿਨ ਚੰਗਾ ਲੱਗਿਆ ਔਰ ਮੈਂ ਸੋਚਦਾ ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ ਇਹ ਕੋ ਆਪਣਾ ਤਾਂ ਤੁਹਾਡਾ ਸਵਾਲ ਨਹੀਂ ਇਹ ਸਾਰੇ ਦੇਸ਼ ਦਾ ਸਵਾਲ ਹੈ ਜਿਵੇਂ ਕਿ ਇਹ ਵਾਪਸ ਦੇ ਚਲਾਣ ਦੀ ਕੋਸ਼ਿਸ਼ ਕੀਤੀ ਯਾਰ ਪੰਜਾਬ ਤੇ ਹਰਿਆਣਾ ਨਹੀਂ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਮੈਂ ਬੜੀ ਬਾਰੀ ਕਿਹਾ ਹੈ ਕਿ ਤਪੋ ਰਾਜ ਰਾਜੋ ਲੜਕ ਨਹੀਂ ਹੋਣਾ ਚਾਹੀਦਾ ਤਪੋ ਰਾਜ ਰਾਜੋ ਫਕੀਰੀ ਹੋਣੀ ਚਾਹੀਦੀ ਹੈ ਤੇ ਆਪਾਂ ਆਪਣੇ ਘਰਾਂ ਦੀ ਬਾਰਡਰ ਬਣਾਵਾਂਗੇ ਅੱਗੇ ਹਿੰਦੁਸਤਾਨ ਦੀ ਵੰਡ ਘੱਟ ਹੋਈ ਹੈ ਆਪਾਂ ਪਾਕਿਸਤਾਨ ਬਣਾਤਾ ਗੋਲੇ ਬਣਾ ਕੇ ਚਲੇ ਗਏ ਆਪਾਂ ਆਪਣੇ ਭਾਈਆਂ ਨੂੰ ਅਲੱਗ ਕਰਦਾ ਕਿੱਡਾ ਵੱਡਾ ਹਿੰਦੁਸਤਾਨ ਦੇਸ਼ ਤੱਬ ਤੱਕ ਉਹ ਆਪਾਂ ਲੱਗ ਕਰਤਾ ਹੁਣ ਆਪਾਂ ਅਜੇ ਬਾਰਡਰ ਬਣਾ ਕੇ ਤਪਦੀਗੇ ਦੂਜੇ ਦਿਨਾਂ 'ਚ ਫਰਕ ਪਾਉਣਾ ਇਹ ਫਰਕ ਨਹੀਂ ਪੈਣਾ ਇਸ ਦੇਸ਼ ਦੇ ਵਿੱਚ ਕਦੇ ਵੀ ਡਿਕਟੇਟਰਸ਼ਿਪ ਤੇ ਛੇ ਤਰ੍ਹਾਂ ਨਾਲ ਕੰਮ ਨਹੀਂ ਚੱਲਦਾ ਇੱਥੇ ਚੱਲਣਾ ਕੰਮ ਪਿਆਰ ਨਾਲ ਸਤਿਕਾਰ ਨਾਲ ਭਾਈਚਾਰੇ ਨਾਲ ਮੈਂ ਤਾਂ ਕਹਿੰਦਾ ਵੀ ਸਾਰੇ ਬੰਦੇ ਇੱਕ ਵੱਡਾ ਸਾਰਾ ਬਾਟਾ ਭਰ ਲਓ ਤੇ ਇੱਕ ਇੱਕ ਗਲਾਸ ਖੂਨ ਦਾ ਸਾਰੇ ਪਾਉ ਤੇ ਵਿੱਚ ਦਈਏ ਮਿਲਾ ਤੇ ਫਿਰ ਮੈਨੂੰ ਕੋ ਦੱਸੇ ਭਾਈ ਇਹ ਖੂਨ ਕਿੱਥੇ ਐਨੀ ਗੱਲ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ